ਸਤਿ ਸ੍ਰੀ ਅਕਾਲ ਕਿਸਾਨ ਵੀਰੋ ਸਾਰਿਆਂ ਨੂੰ, ਮੈਂ ਤੁਹਾਡਾ ਛੋਟਾ ਵੀਰ Bittu Nizampur ਸਵਾਗਤ ਕਰਦਾ ਅੱਜ ਦੇ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹਾਂ ਵੀਰ ਜੀ ਉਹਨਾਂ ਦੀ Workshop ਤੇ ਪਿੰਡ Bhundri, ਤੇ ਬਾਈ ਜੀ ਹੋਣੀ ਝੋਨਾ ਲਾਉਣ ਵਾਲੀਆਂ ਮਸ਼ੀਨਾਂ ਦਾ ਕੰਮ ਕਰਦੇ ਨੇ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਇੰਪਲੀਮੈਂਟਾਂ ਦੀ ਮੰਨ ਲਓ ਰਿਪੇਅਰ ਕਰਦੇ ਨੇ ਬਾਈ ਹੋਣੀ। ਤੇ ਆਪਾਂ ਵੀਰ ਜੀ ਤੋਂ ਜਾਣਾਂਗੇ, ਗੱਲਾਂ ਬਾਤਾਂ ਕਰਦੇ ਹਾਂ, ਤੇ ਤੁਸੀਂ ਇਦਾਂ ਹੀ ਬਣੇ ਰਹੋ ਵੀਡੀਓ ਦੇ ਵਿੱਚ, ਤੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਪਹਿਲਾਂ ਆਪਣੇ ਦਰਸ਼ਕਾਂ ਨੂੰ ਆਪਣਿਆਂ ਨੂੰ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਤੇ ਆਪਣੀ Workshop ਦਾ ਨਾਂ ਵੇਰਵਾ ਦੇ ਦਿਓ ਇੱਕ ਵਾਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Manpreet Singh. ਆਪਾਂ ਜੀ ਦੀਪ ਐਗਰੀ ਵਰਕਸ Workshop ਆ ਜੀ ਆਪਣੀ, Bhundri ਤੋਂ ਗੋਰਸੀਆਂ ਮੱਖਣ ਰੋਡ ਤੇ, ਪਿੰਡ ਗੋਰਸੀਆਂ ਮੱਖਣ, ਜ਼ਿਲ੍ਹਾ Ludhiana ਜੀ।
ਜੀ ਜੀ,
ਆਪਣੇ ਨੇੜੇ ਸਿੱਧਵਾਂ ਬੇਟ ਜਗਰਾਉਂ ਦੇ ਨੇੜੇ ਪੈ ਜਾਂਦੀ ਜੀ।
ਠੀਕ ਹੈ ਜੀ।
ਜੀ
ਤੇ ਵੀਰੇ, ਆਪਣੀ Workshop ਕੀਤੀ ਨੂੰ ਕਿੰਨੀ ਦੇਰ ਹੋ ਗਈ ਵੀ ਤੁਸੀਂ ਇਹ ਕਿੰਨਾ ਟਾਈਮ ਹੋ ਗਿਆ?
ਦੇਖੋ ਜੀ, ਅਗਰ ਇਸ ਫੀਲਡ ਦੀ ਮੈਂ ਗੱਲ ਕਰਾਂ ਤਾਂ ਇਸ ਫੀਲਡ ਦੇ ਵਿੱਚ ਤਾਂ ਮੈਂ 2016-17 ਤੋਂ ਆ ਜੀ।
ਹਾਂਜੀ, ਠੀਕ ਹੈ,
ਅਗਰ Workshop ਦੀ ਗੱਲ ਕਰਾਂ ਤਾਂ Workshop ਆਪਾਂ ਪਹਿਲਾਂ ਮੈਂ 2 ਸਾਲ ਹੋ ਗਏ ਜੀ ਘਰੇ ਰਿਪੇਅਰ ਕਰਦਾ ਸੀਗਾ, ਘਰ ਦੇ ਵਿੱਚ ਹੀ ਸ਼ੈੱਡ 'ਚ ਰਿਪੇਅਰ ਕਰਦਾ ਸੀਗਾ, ਅਤੇ ਇੱਥੇ ਆਹ ਜਗ੍ਹਾ 'ਤੇ ਆਪਾਂ Workshop ਫਸਟ ਸੀਜ਼ਨ ਆ ਜੀ ਆਪਣਾ, ਪਹਿਲੇ ਸੀਜ਼ਨ ਹੀ ਆਪਾਂ ਚਲਾਈ ਹੈ ਜੀ ਇਹ Workshop ਇੱਥੇ ਜੀ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ। ਤੁਹਾਨੂੰ ਵਧੀਆ ਕੰਮ ਮਿਲਿਆ ਪਹਿਲੇ ਸੀਜ਼ਨ, ਅਸੀਂ ਤਾਂ ਦੁਆ ਕਰਦੇ ਹਾਂ ਤੁਹਾਨੂੰ ਇਦਾਂ ਹੀ ਕੰਮ ਮਿਲਦਾ ਰਹੇ ਕਿ ਨਹੀਂ, ਵਧੀਆ ਰਿਸਪੌਂਸ ਮਿਲਿਆ।
ਜੀ ਜੀ, thank you
ਤੇ ਵੀਰ ਜੀ, ਜੇ ਮੈਂ ਗੱਲ ਕਰਾਂ ਵੀ ਇੰਨੀਆਂ ਮਸ਼ੀਨਾਂ ਜਿਹੜੀਆਂ ਖੜੀਆਂ ਨੇ, ਇਹ ਤੁਹਾਡੇ ਏਰੀਏ ਦੇ ਵਿੱਚ ਕੋਈ ਜ਼ਿਆਦਾ ਝੋਨਾ ਮਸ਼ੀਨਾਂ ਲਗਾਇਆ ਜਾਂਦਾ ਕਿ ਜਾਂ ਪੂਰੇ ਪੰਜਾਬ ਤੋਂ ਆਈਆਂ ਹੋਈਆਂ ਨੇ ਇਹ?
ਜੀ। ਦੇਖੋ ਜੀ, ਅਗਰ ਏਰੀਏ ਦੀ ਗੱਲ ਕਰਾਂ ਤਾਂ ਸਾਰੇ ਪੰਜਾਬ ਦੇ ਵਿੱਚ ਸਿੱਧਵਾਂ ਬੇਟ ਜਗਰਾਉਂ ਏਰੀਆ ਸਭ ਤੋਂ ਜ਼ਿਆਦਾ ਝੋਨੇ ਵਾਲੀਆਂ ਮਸ਼ੀਨਾਂ ਨੂੰ ਅਡੋਪਟ ਕਰਨ ਵਾਲਾ ਏਰੀਆ ਜੀ।
ਹਾਂਜੀ, ਠੀਕ ਹੈ ਜੀ।
ਅਤੇ ਅਗਰ ਮਸ਼ੀਨਾਂ ਦੀ ਮੈਂ ਗੱਲ ਕਰਾਂ ਤਾਂ ਮਸ਼ੀਨਾਂ ਸਾਰੇ ਪੰਜਾਬ ਦੇ ਵਿੱਚੋਂ ਹੀ ਆਪਣੇ ਕੋਲੇ ਆਉਂਦੀਆਂ ਜੀ।
ਹਾਂਜੀ, ਠੀਕ ਹੈ ਜੀ।
ਉੱਧਰੋਂ ਚਾਹੇ ਕੋਈ ਨਵਾਂ ਸ਼ਹਿਰ, ਫਿਰੋਜ਼ਪੁਰ, ਬਰਨਾਲਾ, ਬਠਿੰਡਾ, ਯਾਨੀ ਕਿ ਹਰ ਇੱਕ ਏਰੀਏ ਦੇ ਵਿੱਚੋਂ ਆਪਣੇ ਕੋਲੇ ਮਸ਼ੀਨਾਂ ਪਹੁੰਚ ਰਹੀਆਂ ਜੀ ਰਿਪੇਅਰ ਲਈ ਜੀ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਤੇ ਹਾਂਜੀ ਵੀਰ ਜੀ, ਤੁਸੀਂ ਮੰਨ ਲਓ ਕਿਹੜੀ ਕਿਹੜੀ ਕੰਪਨੀ ਦੀਆਂ ਮਸ਼ੀਨਾਂ ਰਿਪੇਅਰ ਕਰਦੇ ਹੋ?
ਆਪਣੇ ਕੋਲੇ ਜੀ ਦੇਖੋ, ਆਪਣਾ ਪ੍ਰਾਈਵੇਟ ਸਰਵਿਸ ਸੈਂਟਰ ਆਪਣਾ ਇਹ, ਇੱਥੇ ਆਪਾਂ ਕੁਬੋਟਾ, kaira, ਯਾਨਮਾਰ, ਯਾਨੀ ਕਿ ਆਪਾਂ ਇਹ ਕੰਪਨੀਆਂ ਦੀਆਂ ਮਸ਼ੀਨਾਂ ਰਿਪੇਅਰ ਕਰਦੇ ਹਾਂ ਜੀ।
ਠੀਕ ਆ। ਹਾਂਜੀ, ਠੀਕ ਆ। ਹਾਂਜੀ,
ਅਤੇ ਯਾਨੀ ਕਿ kaira ਨਾਲ ਆਪਾਂ ਮਸ਼ੀਨਾਂ ਸੇਲ ਵੀ ਕਰਦੇ ਹਾਂ kaira company ਦੀਆਂ ਜੀ, ਔਰ kaira ਨੂੰ ਸਰਵਿਸ ਆਪਾਂ ਪਹਿਲ ਦੇ ਆਧਾਰ 'ਤੇ ਦੇ ਰਹੇ ਹਾਂ ਜੀ।
ਠੀਕ ਹੈ ਜੀ। ਠੀਕ ਹੈ।
ਬਾਕੀ ਚਾਹੇ ਕਿਸੇ ਵੀ ਕੰਪਨੀ ਦੀ ਮਸ਼ੀਨ ਹੋਵੇ, ਕੁਬੋਟਾ ਹੋਵੇ, kaira ਹੋਵੇ, ਯਾਨਮਾਰ ਹੋਵੇ, ਆਪਾਂ ਸਰਵਿਸ ਹਰ ਇੱਕ ਨੂੰ ਦੇ ਰਹੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ। ਤੇ ਵੀਰੇ, ਜੇ ਆਪਾਂ ਗੱਲ ਕਰੀਏ, ਤੁਹਾਨੂੰ ਕਿਹੜੀ ਕਿਹੜੀ ਕੰਪਨੀ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਹੁਣ ਤੱਕ?
ਦੇਖੋ ਜੀ, ਪਹਿਲਾਂ ਤਾਂ ਮੈਂ ਹਾਈਡਰੋ ਡਿਪਾਰਟਮੈਂਟ 'ਚ ਸੀਗਾ, ਇਲੈਕਟ੍ਰੀਕਲ ਜੋਬ ਕਰਦਾ ਸੀਗਾ ਜੀ ਪਹਿਲਾਂ ਮੈਂ, ਅਤੇ ਉਸ ਤੋਂ ਬਾਅਦ ਜੀ ਗ੍ਰਿਡ ਦੇ ਵਿੱਚ ਵੀ ਜੋਬ ਕੀਤੀ ਹੈ ਜੀ ਮੈਂ, ਉੱਥੇ 3 ਸਾਲ ਲਾਏ ਆ ਜੀ ਮੈਂ।
ਠੀਕ ਹੈ ਜੀ। ਅੱਛਾ, ਉੱਥੇ ਵੀ ਜੋਬ ਕਰੀ ਹੈ ਗ੍ਰਿਡ ਦੇ ਵਿੱਚ? ਹੈਂ ਜੀ, ਠੀਕ ਹੈ ਜੀ। ਜੀ,
ਅਤੇ ਉਸ ਤੋਂ ਬਾਅਦ ਗ੍ਰਿਡ ਤੇ ਲੱਗੇ ਹੋਣ ਦੇ ਬਾਵਜੂਦ ਮੈਂ ਪਾਰਟ ਟਾਈਮ ਨਾ ਕੰਮ ਸਿੱਖਣ ਜਾਂਦਾ ਸੀਗਾ ਜੀ ਮਸ਼ੀਨਾਂ ਦਾ ਏਜੰਸੀ ਦੇ ਵਿੱਚ।
ਹਾਂਜੀ, ਠੀਕ ਹੈ।
ਝੋਨਾ ਲਾਉਣ ਵਾਲੀਆਂ ਮਸ਼ੀਨਾਂ ਦਾ ਕੰਮ ਸਿੱਖਦਾ ਸੀਗਾ ਜੀ ਪਾਰਟ ਟਾਈਮ।
ਹਾਂਜੀ,
ਉਸ ਤੋਂ ਬਾਅਦ ਫਿਰ 2020 ਦੇ ਵਿੱਚ ਮੈਨੂੰ ਮਹਿੰਦਰਾ ਵੱਲੋਂ ਆਫਰ ਆਈ ਅਤੇ ਮਹਿੰਦਰਾ ਕੰਪਨੀ ਦੇ ਵਿੱਚ ਮੇਰੀ ਜੁਆਇਨਿੰਗ ਹੋਈ 2020 ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਜੀ,
ਅਤੇ ਉਸ ਤੋਂ ਬਾਅਦ ਫਿਰ ਮਹਿੰਦਰਾ ਦੇ ਨਾਲ ਕੰਮ ਕੀਤਾ ਮੈਂ ਕੋਈ 3.5 ਸਾਲ
ਮਹਿੰਦਰਾ 'ਚ ਤਾਂ ਫਿਰ ਤੁਹਾਨੂੰ ਘੁੰਮਣ ਦਾ ਮੌਕਾ ਵੀ ਮਿਲਿਆ ਹੋਊਗਾ।
ਜੀ। ਮਹਿੰਦਰਾ ਕੰਪਨੀ ਦੇ ਵਿੱਚ ਅਗਰ ਮੈਂ ਗੱਲ ਕਰਾਂ ਤਾਂ ਮੈਂ ਇੰਡੀਆ ਦੇ ਵਿੱਚ ਹਰ ਇੱਕ ਸਟੇਟ ਦੇ ਵਿੱਚ ਜਾਇਆ ਜੀ।
ਠੀਕ ਹੈ, ਠੀਕ ਹੈ।
ਕਿਤੇ ਵੀ ਕੋਈ ਮਸ਼ੀਨ ਖਰਾਬ ਹੁੰਦੀ ਆ ਜਾਂ ਕਿਤੇ ਵੀ ਕੋਈ ਸੇਲ ਲਈ ਆਪਾਂ ਨੂੰ ਲੋੜ ਪੈਂਦੀ ਆ ਬੰਦੇ ਦੀ, ਯਾਨੀ ਕਿ ਮਹਿੰਦਰਾ ਕੰਪਨੀ ਨੇ ਮੈਨੂੰ ਹਰ ਇੱਕ ਸਟੇਟ ਘੁੰਮਣ ਦਾ ਮੌਕਾ ਦਿੱਤਾ ਜੀ।
ਹਾਂ, ਕੋਨਾ ਕੋਨਾ ਦਿਖਾਤਾ ਇੰਡੀਆ ਦਾ ਕਿ ਨਹੀਂ?
ਜੀ ਬਿਲਕੁਲ ਜੀ, ਬਿਲਕੁਲ
ਠੀਕ ਹੈ, ਠੀਕ ਹੈ। ਤੇ ਵੀਰ ਜੀ, ਜੇ ਆਪਾਂ ਗੱਲ ਕਰੀਏ, ਮੰਨ ਲਾ ਅੱਜ ਕੱਲ੍ਹ ਹੋਰ ਵੀ ਜੀਪਾਂ ਬੜੀਆਂ ਨੇ, ਤੇ ਤੁਸੀਂ ਮੰਨ ਲਾ ਇਸੇ ਮਹਿੰਦਰਾ 'ਚ ਕੰਮ ਕਰਦੇ ਸੀ, ਤੇ ਤੁਸੀਂ ਇਸ ਫੀਲਡ ਦੇ ਵਿੱਚ ਆਉਣ ਦਾ ਕਿਵੇਂ ਸੋਚਿਆ?
ਜੀ। ਇਸ ਫੀਲਡ 'ਚ ਦੇਖੋ ਜੀ, ਮੈਨੂੰ ਸ਼ੁਰੂ ਤੋਂ ਨਿੱਕੇ ਹੁੰਦੇ ਨੂੰ ਮਕੈਨੀਕਲ ਦਾ ਤਾਂ ਸ਼ੌਂਕ ਆ ਜੀ।
ਠੀਕ ਆ, ਉਹ ਤਾਂ ਤੁਸੀਂ ਦੱਸਿਆ।
ਕੋਈ ਵੀ ਇੰਟਰਸਟ ਆ ਜੀ ਮੈਨੂੰ ਪੂਰਾ ਇਹ ਮਕੈਨੀਕਲ ਵਰਕ ਦੇ ਵਿੱਚ ਬਚਪਨ ਤੋਂ ਸ਼ੌਂਕ ਸੀਗਾ।
ਹਾਂ, ਯਾਨੀ ਬਚਪਨ ਤੋਂ ਹੀ ਸੀ ਹੈਂ? ਠੀਕ ਹੈ।
ਬਟ ਅਗਰ ਮੈਂ ਗੱਲ ਕਰਾਂ ਝੋਨਾ ਲਾਉਣ ਵਾਲੀਆਂ ਮਸ਼ੀਨਾਂ ਦੀ ਰਿਪੇਅਰ ਦਾ, ਤਾਂ 2012 ਦੇ ਵਿੱਚ ਮੇਰੇ ਅੰਕਲ ਨੇ ਮਸ਼ੀਨ ਲਈ ਸੀਗੀ, ਇਆਲੀ ਤੋਂ ਨੇ, ਹਰਜੀਤ ਸਿੰਘ ਭੁੱਲਰ, ਅਤੇ ਇੱਥੇ ਆਪਣੇ ਨਾਲ ਹੀ ਫਾਰਮ ਆ ਉਹਨਾਂ ਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ 2012 ਦੇ ਵਿੱਚ ਮਸ਼ੀਨ ਲਈ ਤਾਂ ਉਹਨਾਂ ਨੇ ਯਾਨੀ ਕਿ ਇਹ ਚੀਜ਼ ਦੇਖ ਕੇ ਵੀ ਇਹਦਾ ਕੰਮ ਹਰੇਕ ਬੰਦਾ ਨਹੀਂ ਸਿੱਖ ਰਿਹਾ ਜੀ, ਅਤੇ ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਜੀ ਇੱਧਰ ਨੂੰ ਵੀ ਮਨਪ੍ਰੀਤ ਤੂੰ ਇੱਦਾਂ ਕੰਮ ਸਿੱਖ ਆ ਮਸ਼ੀਨਾਂ ਦਾ, ਇਹਦਾ ਸਕੋਪ ਹੈਗਾ ਇਨ ਫਿਊਚਰ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅਤੇ ਉਹਨਾਂ ਦੀ ਗਾਈਡਲਾਈਨ 'ਤੇ ਮੈਂ ਚੱਲ ਕੇ ਇਹਦਾ ਕੰਮ ਸਿੱਖਿਆ ਜੀ।
ਜੀ ਜੀ
ਅਤੇ ਅਗਰ ਜੇ ਮੇਨ ਗੱਲ ਕਰਾਂ ਤਾਂ ਮੇਰੇ ਫਾਦਰ ਸਾਹਿਬ ਸ਼ੁਰੂ ਤੋਂ ਮਕੈਨੀਕਲ ਲਾਈਨ ਦੇ ਵਿੱਚ ਹੈਗੇ ਆ ਅਤੇ ਉਹਨਾਂ ਨੂੰ ਨੌਲੇਜ ਵਧੀਆ ਸੀਗੀ, ਉਹਨਾਂ ਤੋਂ ਮੈਂ ਕੰਮ ਸਿੱਖਦਾ ਰਿਹਾ ਨਾਲ ਦੀ ਨਾਲ, ਉਹਨਾਂ ਤੋਂ ਮੈਂ ਨਾਲ ਦੀ ਨਾਲ ਕੰਮ ਸਿੱਖਦਾ ਰਿਹਾ ਜੀ।
ਜੀ ਜੀ। ਉਹਨਾਂ ਨੇ ਵੀ ਤੁਹਾਨੂੰ ਵਧੀਆ ਗਾਈਡ ਕਰਿਆ ਕਿ ਨਹੀਂ? ਹਾਂਜੀ,
ਔਰ ਏਜੰਸੀ ਦੇ ਵਿੱਚ ਜਾ ਕੇ ਮੈਂ ਕੰਮ ਸਿੱਖਿਆ ਜੀ।
ਠੀਕ ਹੈ ਜੀ।
ਅਤੇ ਫਿਰ ਮੈਂ ਇਸ ਲਾਈਨ ਦੇ ਵਿੱਚ ਯਾਨੀ ਕਿ ਮੇਨ ਹਰਜੀਤ ਸਿੰਘ ਭੁੱਲਰ ਨੇ ਪ੍ਰੇਰਿਤ ਕੀਤਾ ਤਾਂ ਇੱਧਰ ਨੂੰ ਆਇਆ ਜੀ ਮੈਂ।
ਯਾਨੀ ਮੇਨ ਉਹਨਾਂ ਦਾ ਹੱਥ ਆ ਹਰਜੀਤ ਸਿੰਘ ਭੁੱਲਰ ਦਾ।
ਉਹਨਾਂ ਦਾ ਹੱਥ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ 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 ਜੀ, ਬਹੁਤ ਵਧੀਆ ਜੀ।
ਵਧੀਆ ਬੰਦੇ ਨੇ, ਇਨਸਾਨ ਨੇ, ਅਸੀਂ ਮਿਲ ਕੇ ਆਏ। ਮੈਂ ਤਾਂ ਪਹਿਲੀ ਵਾਰ ਮਿਲਿਆ ਤੇ ਚਲੋ ਮੇਰਾ ਭਰਾ ਤਾਂ ਪਹਿਲਾਂ ਵੀ ਆਉਂਦਾ ਰਿਹਾ ਉਹਨਾਂ ਕੋਲ, ਤੇ ਵਧੀਆ ਇਨਸਾਨ ਨੇ ਉਹ। ਹਾਂਜੀ ਹਾਂ ਜੀ ਜੀ। ਤੇ ਹਾਂਜੀ ਵੀਰੇ, ਜੇ ਆਪਾਂ ਗੱਲ ਕਰੀਏ ਤੇ ਤੁਹਾਡੇ ਨਾਲ ਕਿੰਨੇ ਬੰਦਿਆਂ ਦੀ ਟੀਮ ਵਰਕ ਕਰਦੀ ਹੈ ਇੱਕ?
ਜੀ
ਤੁਸੀਂ ਟੀਮ ਵਰਕ ਕਰਦੇ ਹੋ ਨਾ?
ਟੀਮ ਦੀ ਗੱਲ ਕਰੀਏ ਜੇ ਅਸੀਂ ਤਾਂ ਮੇਰੇ ਨਾਲ 5 ਮੁੰਡੇ ਹੋਰ ਆ ਜਿਹੜੇ ਕੰਮ ਕਰਦੇ ਆ ਇੱਥੇ, ਔਰ ਛੇਵਾਂ ਮੈਂ ਆਪ ਨਾਲ ਲੱਗਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਅਸੀਂ 6 ਜਾਣੇ ਮਿਲ ਕੇ ਕੰਮ ਪੂਰਾ ਸਾਂਭ ਰਹੇ ਹਾਂ ਜੀ।
ਠੀਕ ਹੈ। ਜਿਹੜੇ ਆਪਣੇ ਨਾਲ ਵੀਰ ਨੇ ਹੋਰ ਵਧੀਆ ਸਹਿਯੋਗ ਦਿੰਦੇ ਨੇ?
ਪੂਰਾ ਸਹਿਯੋਗ ਆ ਜੀ, ਪੂਰਾ A to Z ਵਧੀਆ ਐਨ ਓਕੇ ਰਿਪੋਰਟ ਆ ਜੀ।
ਠੀਕ ਹੈ।
ਜੀ
ਤੇ ਉਸ ਤੋਂ ਬਾਅਦ ਵਿੱਚ ਆਪਾਂ ਗੱਲ ਕਰਦੇ ਹਾਂ ਵੀਰੇ, ਤੇ ਤੁਸੀਂ ਹੁਣ ਤੱਕ ਮੰਨ ਲਓ ਕਿੰਨੀਆਂ ਕੁ ਮਸ਼ੀਨਾਂ ਦੀ ਰਿਪੇਅਰ ਕਰ ਚੁੱਕੇ ਹੋ, ਜਿੱਦਾਂ ਮੰਨ ਲਓ ਤੁਸੀਂ ਇਹ Workshop ਖੋਲੀ ਆ?
ਅਗਰ ਜੇ ਆਪਾਂ ਗੱਲ ਕਰੀਏ ਤਾਂ ਸੀਜ਼ਨ ਦੀ ਗੱਲ ਕਰੀਏ ਤਾਂ 100 ਦੇ ਲਗਭਗ ਮਸ਼ੀਨ ਆਪਾਂ ਰਿਪੇਅਰ ਕਰ ਚੁੱਕੇ ਹਾਂ ਜੀ।
ਠੀਕ ਹੈ
ਉਹ ਵੀ ਅਲੱਗ-ਅਲੱਗ ਏਰੀਆ ਦੇ ਵਿੱਚੋਂ, ਸਾਰੇ ਪੰਜਾਬ ਚੋਂ ਮਸ਼ੀਨਾਂ ਆ ਰਹੀਆਂ ਆਪਣੇ ਕੋਲ ਅਤੇ ਅਲੱਗ-ਅਲੱਗ ਏਰੀਏ ਦੀਆਂ 100 ਦੇ ਲਗਭਗ ਮਸ਼ੀਨ ਆਪਾਂ ਰਿਪੇਅਰ ਕਰ ਚੁੱਕੇ ਹਾਂ ਜੀ ਹੁਣ ਤੱਕ।
ਜੀ। ਜੀ ਜੀ ਜੀ।
ਜੇ ਗੱਲ ਕਰੀਏ ਵੀਰੇ, ਜਿਹੜੀਆਂ ਮਸ਼ੀਨਾਂ ਨੇ ਇਹ ਦਿਨ ਦੇ ਵਿੱਚ ਕਿੰਨਾ ਕੁ ਝੋਨਾ ਲਾਉਂਦੀਆਂ ਨੇ, ਕਿਉਂਕਿ ਇਹ ਅਲੱਗ-ਅਲੱਗ ਵੇਰੀਐਂਟ ਦੀਆਂ ਨੇ, ਉਹਦੇ ਬਾਰੇ ਮਾੜਾ ਜਿਹਾ ਸਮਝਾਓ।
ਜੀ ਜੀ। ਮਸ਼ੀਨਾਂ, ਹਾਂਜੀ, ਮਸ਼ੀਨਾਂ ਦੀ ਗੱਲ ਕਰੀਏ, ਮਸ਼ੀਨਾਂ ਨਾ ਅਲੱਗ-ਅਲੱਗ ਵੇਰੀਐਂਟ 'ਚ ਆਉਂਦੀਆਂ, ਜਿਵੇਂ 4 ਸਿਆੜਾਂ ਵਾਲੀ ਮਸ਼ੀਨ ਹੋ ਗਈ, 6 ਸਿਆੜਾਂ 'ਚ ਆਉਂਦੀ ਆ ਔਰ 8 ਸਿਆੜਾਂ ਦੇ ਵਿੱਚ।
ਠੀਕ ਹੈ ਵੀਰੇ। ਠੀਕ ਆ। ਠੀਕ ਹੈ।
ਅਤੇ ਜੇ 4 ਸਿਆੜਾਂ ਵਾਲੀ ਦੀ ਗੱਲ ਕਰੀਏ ਤਾਂ ਦਿਹਾੜੀ ਦੇ ਵਿੱਚ 4, 4.5 ਕਿੱਲੇ ਲਾ ਦਿੰਦੀ ਹੈ ਜੀ, ਅਗਰ ਬੰਦਾ ਵਧੀਆ ਚਲਾਉਣ ਵਾਲਾ ਪਿੱਛੇ।
ਠੀਕ ਆ।
ਬਾਕੀ ਆਪਰੇਟਰ ਦੇ ਸਿਰ 'ਤੇ ਆ, ਕੋਈ ਵੀ ਮਸ਼ੀਨਰੀ ਆ, ਆਪਰੇਟਰ ਕਿੱਦਾਂ ਚਲਾ ਰਿਹਾ ਜੀ।
ਹਾਂ, ਤਾਂ 6 ਵੀ ਲਾਇਆ ਅਸੀਂ। ਹਾਂ, ਬਦਲ ਕੇ ਬੰਦਾ ਬਦਲ ਕੇ 6 ਕਿੱਲੇ ਵੀ ਲਾਇਆ।
ਅਗਰ ਆਪਾਂ 6 ਸਿਆੜਾਂ ਵਾਲੀ ਦੀ ਗੱਲ ਕਰੀਏ, 6 ਸਿਆੜਾਂ ਵਾਲੀ ਮਸ਼ੀਨ 6 ਤੋਂ 7 ਕਿੱਲੇ ਦਿਹਾੜੀ ਦੇ ਵਿੱਚ ਲਾਉਂਦੀ ਹੈ।
ਹਾਂ। ਠੀਕ ਆ।
ਜੇ ਉੱਪਰ ਬੈਠਣ ਵਾਲੀ 6 ਸਿਆੜਾਂ ਵਾਲੀ ਦੀ ਗੱਲ ਕਰੀਏ ਤਾਂ ਉਹ 10 ਕਿੱਲੇ ਵਧੀਆ ਲਾ ਦਿੰਦੀ ਹੈ ਜੀ।
ਠੀਕ ਆ।
8 ਸਿਆੜਾਂ ਵਾਲੀ ਨਾਲ ਉਹੀ 12 ਤੋਂ 15 ਕਿੱਲੇ ਦੀ ਕਪੈਸਿਟੀ ਹੈਗੀ ਹੈ ਜੀ ਉਹਦੀ।
ਠੀਕ ਹੈ ਵੀਰੇ।
ਜੀ
ਤੇ ਇਹ ਮਸ਼ੀਨਾਂ ਵਿੱਚ ਵੀਰੇ ਕੀ ਖੂਬੀਆਂ ਨੇ, ਯਾਨੀ ਕਿਹੜੀ ਵਧੀਆ ਲੈਣੀ ਹੈ ਤੇ ਨਵੇਂ ਕਿਸਾਨ ਵੀਰ ਨੇ ਲੈਣੀ ਆ, ਮਤਲਬ ਕਿਹੜੀ ਮਸ਼ੀਨ ਵਧੀਆ ਜਿਹੜੀ ਲਵੇ ਉਹ?
ਜੀ। ਦੇਖੋ ਜੀ, ਆਪਾਂ ਜੇ ਗੱਲ ਕਰੀਏ ਤਾਂ ਆਪਾਂ ਮਸ਼ੀਨਾਂ ਸੇਲ ਵੀ ਕਰਦੇ ਹਾਂ ਵਿੱਚ, ਆਪਾਂ kaira company ਤੋਂ ਮਸ਼ੀਨ ਲੈ ਕੇ ਸੇਲ ਕਰ ਰਹੇ ਹਾਂ।
ਠੀਕ ਆ ਜੀ। ਠੀਕ ਹੈ ਵੀਰੇ।
ਠੀਕ ਹੈ ਜੀ। ਹੁਣ ਅੱਜ ਦੇ ਟਾਈਮ 'ਚ ਆਪਾਂ ਗੱਲ ਕਰੀਏ ਤਾਂ ਮਾਰਕੀਟ ਲੀਡਰ ਹੈ kaira ਜੀ, ਮੇਨ kaira ਬਾਈ ਅੱਜ ਦੇ ਟਾਈਮ 'ਚ ਆਪਾਂ ਗੱਲ ਕਰੀਏ ਜੀ।
ਹਾਂ। ਅੱਛਾ, ਮੇਨ ਆ ਯਾਨੀ ਕਹਿ ਰਿਹਾ ਹੈ। ਠੀਕ ਆ।
ਤਾਂ ਮੈਂ ਕਿਸਾਨ ਭਰਾਵਾਂ ਨੂੰ, ਦੇਖੋ ਜੀ, ਕਬੋਟਾ ਵੀ ਵਧੀਆ ਮਸ਼ੀਨ, ਆਪਾਂ ਮਾੜੀ ਕਿਸੇ ਨੂੰ ਵੀ ਨਹੀਂ ਕਹਿ ਸਕਦੇ ਗੇ ਜੀ, ਬਹੁਤ ਵਧੀਆ, ਸਾਰੀਆਂ ਮਸ਼ੀਨਾਂ ਆਪਦੀ ਜਗ੍ਹਾ 'ਤੇ ਵਧੀਆ ਵਾ।
ਜਿਵੇਂ ਪਹਿਲਾਂ ਕਬੋਟਾ ਦੀ ਮਹਿੰਦਰਾ ਦੀ ਕਿ ਨਹੀਂ? ਹਾਂ ਜੀ, ਹਾਂ। ਹਾਂ ਹਾਂ।
ਬਟ ਜੇ ਆਪਾਂ ਅੱਜ ਦੀ ਗੱਲ ਕਰੀਏ, ਅੱਜ ਦੇ ਟਾਈਮ 'ਚ ਯਾਨੀ ਕਿ kaira ਤੋਂ ਉੱਪਰ ਕੋਈ ਮਸ਼ੀਨ ਨਹੀਂ ਹੈਗੀ ਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਯਾਨੀ kaira ਵਧੀਆ ਮਸ਼ੀਨ ਆ, ਵਧੀਆ, ਜ਼ਿਆਦਾ ਰਿਪੇਅਰ ਨਹੀਂ ਕੱਢਦੀ।
ਵਧੀਆ ਮਸ਼ੀਨ ਆ ਜੀ, ਆਪਾਂ ਨੂੰ ਭਰੋਸਾ ਪ੍ਰੋਡਕਟ 'ਤੇ। ਰਿਪੇਅਰ ਵੀ ਨਹੀਂ ਕੱਢਦੀ ਹੈਗੀ, ਰਿਪੇਅਰ ਸਸਤੀ ਵੀ ਆ, ਕਬੋਟਾ ਨਾਲੋਂ ਪਾਰਟ ਵੀ ਸਸਤਾ ਜੀ।
ਠੀਕ ਆ। ਠੀਕ ਹੈ ਵੀਰੇ, ਠੀਕ ਹੈ ਜੀ।
ਜੀ ਜੀ।
ਜੀ।
ਔਰ ਸਰਵਿਸ ਦੀ ਗੱਲ ਕਰੀਏ ਤਾਂ ਸਰਵਿਸ ਵੀ ਆਪਾਂ ਬੈਠੇ ਹਾਂ ਜੀ, kaira ਨੂੰ ਤਾਂ ਸਪੈਸ਼ਲ ਸਰਵਿਸ ਦੇ ਰਹੇ ਹਾਂ ਆਪਾਂ। ਵੈਸੇ ਆਪਣਾ ਪ੍ਰਾਈਵੇਟ ਸਰਵਿਸ ਸੈਂਟਰ ਹੈ, ਬਟ kaira ਨੂੰ ਆਪਾਂ ਸਪੈਸ਼ਲ ਸਰਵਿਸ ਦੇ ਰਹੇ ਹਾਂ ਜੀ।
ਠੀਕ ਹੈ ਵੀਰੇ। ਹਾਂਜੀ। ਠੀਕ ਹੈ ਵੀਰੇ।
ਜੀ ਜੀ।
ਤੇ ਜੇ ਆਪਾਂ ਗੱਲ ਕਰੀਏ ਵੀਰੇ, ਤੇ ਇਹ ਪਨੀਰੀ ਕਿਹੜੇ ਤਰੀਕੇ ਨਾਲ ਤਿਆਰ ਹੁੰਦੀ ਹੈ ਵੀ ਇਹਦੀ?
ਜਿਹੜੀਆਂ ਮਸ਼ੀਨਾਂ ਦੇ ਨਾਲ ਆਪਾਂ ਝੋਨਾ ਲਾਉਂਦੇ ਹਾਂ, ਮਸ਼ੀਨ ਲਈ ਪਨੀਰੀ ਸਪੈਸ਼ਲ ਤਿਆਰ ਕਰਨੀ ਪੈਂਦੀ ਹੈ ਜੀ।
ਹਾਂਜੀ। ਠੀਕ ਹੈ।
ਇਹ ਦੋ ਤਿੰਨ ਤਰ੍ਹਾਂ ਨਾਲ ਤਿਆਰ ਹੁੰਦੀ ਆ, ਜਿੱਦਾਂ ਮੈਟ ਟਾਈਪ ਨਰਸਰੀ ਹੋ ਗਈ, ਟਰੇ ਟਾਈਪ ਨਰਸਰੀ ਹੋ ਗਈ।
ਠੀਕ ਹੈ ਜੀ। ਹਾਂਜੀ।
ਜਿਹੜੇ ਮੈਟ ਟਾਈਪ ਆ, ਆਪਾਂ ਨੂੰ ਥੱਲੇ ਕਾਗਜ਼ ਵਿਛਾ ਕੇ ਫਰੇਮ ਰੱਖ ਕੇ ਸੀਡਰ ਮਿਲਦੇ ਆ ਨਾਲ ਮਸ਼ੀਨਾਂ ਦੇ, ਸੀਡਰਾਂ ਦੇ ਨਾਲ ਆਪਾਂ ਨੂੰ ਪਨੀਰੀ ਬੀਜਣੀ ਪੈਂਦੀ ਆ।
ਹਾਂਜੀ। ਹਾਂਜੀ। ਠੀਕ ਹੈ ਵੀਰੇ।
ਥੱਲੇ ਕਾਗਜ਼ ਰੱਖ ਕੇ ਜੀ, ਕਾਗਜ਼ ਵਿਛਾ ਕੇ 1 ਇੰਚ ਮੋਟਾ ਮੈਟ ਹੁੰਦਾ ਜੀ।
ਠੀਕ ਹੈ। ਹਾਂਜੀ।
ਅਤੇ ਕੁਛ ਲੋਕ ਟਰੇਆਂ ਨਾਲ ਬੀਜ ਰਹੇ ਆ ਜੀ ਨਰਸਰੀ, ਟਰੇਆਂ ਦੇ ਵਿੱਚ।
ਠੀਕ ਹੈ ਵੀਰੇ।
ਉਹ ਥੋੜ੍ਹਾ ਜਿਹਾ ਕੋਸਟਲੀ ਆ, ਬਟ ਟਰੇਆਂ ਵਾਲੀ ਕੋਸਟਲੀ ਜ਼ਰੂਰ ਆ, ਬਟ ਵਧੀਆ ਬੀਜੀ ਜਾਂਦੀ ਹੈ ਉਹਦੇ ਵਿੱਚ ਪਨੀਰੀ।
ਟਰੇ ਵਾਲੀ।
ਉਹਦੇ 'ਚ ਨਾ ਮਿੱਟੀ ਵੱਧ ਘੱਟ ਕੋਈ ਖਤਰਾ ਨਹੀਂ ਆਪਾਂ ਨੂੰ ਰਹਿੰਦਾ ਜੀ, ਪਨੀਰੀ ਬਹੁਤ ਵਧੀਆ ਤਿਆਰ ਹੁੰਦੀ ਹੈ ਟਰੇਆਂ ਦੇ ਵਿੱਚ ਜੀ।
ਠੀਕ ਹੈ। ਠੀਕ ਹੈ। ਦੱਸੋ। ਤੇ ਵੀਰੇ ਇਹਨਾਂ ਦਾ ਜਿਹੜਾ ਖਰਚਾ, ਇਹ ਡੀਜ਼ਲ ਤੇ ਚੱਲਦੀਆਂ ਨੇ ਕਿ ਪੈਟਰੋਲ ਤੇ ਚੱਲਦੀਆਂ ਨੇ ਵੀ ਕਿੰਨਾ ਕੁ ਖਰਚਾ ਵੱਖਰਾ ਵੱਖਰਾ ਇਹਨਾਂ ਦਾ?
ਇਹਦੇ ਵਿੱਚ ਜੇ ਗੱਲ ਕਰੀਏ, ਅਲੱਗ-ਅਲੱਗ ਵੇਰੀਐਂਟ ਆ ਜਾਂਦੇ, ਜਿੱਦਾਂ ਛੋਟੀਆਂ ਮਸ਼ੀਨਾਂ ਮਗਰ ਤੁਰ ਕੇ ਵਾਲੀਆਂ, ਉਹ ਸਾਰੀਆਂ ਪੈਟਰੋਲ ਆ ਜੀ।
ਠੀਕ ਹੈ। ਠੀਕ ਹੈ।
ਉਹ ਜੇ ਕਿੱਲੇ ਦੀ ਖਪਤ ਦੀ ਆਪਾਂ ਗੱਲ ਕਰੀਏ ਤਾਂ ਇੱਕ ਕਿੱਲੇ ਦੇ ਵਿੱਚ ਪੈਟਰੋਲ 1.5 1.75, ਹੱਦ 2 ਲੀਟਰ।
ਹਾਂਜੀ। ਠੀਕ ਹੈ।
ਕੱਦੂ ਦੇ ਸਿਰ ਤੇ ਰਹਿੰਦਾ ਜੀ, ਅਗਰ ਕੱਦੂ ਜ਼ਿਆਦਾ ਡੂੰਘਾ ਤਾਂ 2 ਲੀਟਰ ਤੱਕ, ਕੱਦੂ ਬਿਲਕੁਲ ਨੋਰਮਲ ਹੋਇਆ ਵਾ ਤਾਂ 1.5 ਲੀਟਰ ਨਾਲ ਵੀ ਕਿੱਲਾ ਲਾਉਂਦੀਆਂ ਜੀ।
ਹਾਂਜੀ। ਠੀਕ ਹੈ ਵੀਰ ਜੀ।
ਅਗਰ ਡੀਜ਼ਲ ਦੀ ਗੱਲ ਕਰੀਏ, ਉੱਪਰ ਬਹਿ ਕੇ ਵਾਲੀਆਂ ਮਸ਼ੀਨਾਂ ਡੀਜ਼ਲ ਮਾਡਲ ਆ, ਉਹ ਯਾਨੀ ਕਿ ਉਹ ਵੀ ਕੱਦੂ ਤੇ ਡਿਪੈਂਡ ਕਰਦਾ ਮੇਨ, ਉਹ ਵੀ 2 ਲੀਟਰ ਡੀਜ਼ਲ ਦੇ ਨਾਲ ਕਿੱਲਾ ਲਾਉਂਦੀਆਂ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਜੀ
ਤੇ ਆਹ ਮਸ਼ੀਨਾਂ ਨੇ ਜਿਹੜੀਆਂ ਇਹ ਇੰਡੀਆ ਦੀਆਂ ਬਣੀਆਂ ਹੋਈਆਂ ਨੇ ਕਿ ਜਾਂ ਬਾਹਰ ਦੀਆਂ ਨੇ?
ਜੀ। ਇਹ ਦੇਖੋ ਜੀ, ਇਹ ਹੈਗੀ ਬਾਹਰਲੀ ਟੈਕਨੋਲੋਜੀ, ਜੈਪਨੀਜ਼ ਟੈਕਨੋਲੋਜੀ ਹੈ ਜੀ ਇਹ।
ਹੂੰ। ਠੀਕ ਹੈ।
ਅਤੇ ਇਹ ਯਾਨੀ ਕਿ ਇੰਡੀਆ ਦੇ ਵਿੱਚ ਬਾਹਰੋਂ ਹੀ ਸਮਾਨ ਆਉਂਦਾ ਅਤੇ ਅਸੈਂਬਲ ਇੱਥੇ ਪਲਾਂਟ ਲੱਗੇ ਹੋਏ ਆ, ਅਸੈਂਬਲ ਇੰਡੀਆ ਦੇ ਵਿੱਚ ਹੁੰਦੀਆਂ, ਪਰ ਜੋ ਪਾਰਟ ਆਉਂਦਾ ਸਾਰਾ ਬਾਹਰੋਂ ਹੀ ਆਉਂਦਾ ਜੀ ਜਾਪਾਨ ਤੋਂ।
ਇੱਥੇ। ਠੀਕ ਹੈ। ਬਾਹਰੋਂ ਹੀ ਆਉਂਦਾ।
ਜੀ
ਠੀਕ ਹੈ ਵੀਰ ਜੀ। ਤੇ ਜੇ ਆਪਾਂ ਗੱਲ ਕਰੀਏ ਵੀਰ ਜੀ, ਤੇ ਤੁਸੀਂ ਮੰਨ ਲਾ ਰਿਪੇਅਰ ਲਈ ਕਿੰਨਾ ਕੁ ਸਮਾਂ ਲੈਂਦੇ ਹੋ?
ਜੀ। ਸਮਾਂ ਦੀ ਇੱਦਾਂ ਗੱਲ ਆਈ ਸਮੇਂ ਦੀ, ਆਪਾਂ ਜਨਵਰੀ ਤੋਂ ਸ਼ੁਰੂ ਕਰ ਦਿੰਦੇ ਹਾਂ ਇਹ ਕੰਮ।
ਹਾਂਜੀ।
ਇਹ ਜਨਵਰੀ ਤੋਂ ਮਸ਼ੀਨਾਂ ਆਉਣ ਲੱਗ ਜਾਂਦੀਆਂ, ਵਿੱਚ ਵਿੱਚ ਕਈ ਹੁੰਦੇ ਆ ਜੀ ਬੰਦੇ ਵੀ ਜੋ ਪਹਿਲਾਂ ਭੇਜ ਦਿੰਦੇ ਆ ਜੀ ਮਸ਼ੀਨਾਂ।
ਠੀਕ ਹੈ। ਹਾਂਜੀ ਹਾਂਜੀ।
ਉਦੋਂ ਤਾਂ ਯਾਨੀ ਕਿ ਟਾਈਮ ਹੁੰਦਾ ਜੀ ਸਾਡੇ ਕੋਲੇ ਵਧੀਆ, ਉਦੋਂ ਯਾਨੀ ਕਿ ਨਾਲ ਦੀ ਨਾਲ ਮਸ਼ੀਨਾਂ ਇੱਕ ਇੱਕ ਦਿਨ 'ਚ ਇੱਕ ਇੱਕ ਮਸ਼ੀਨ ਵਧੀਆ ਹੋਈ ਜਾਂਦੀ ਹੈ ਜੀ।
ਠੀਕ ਹੈ। ਹਾਂਜੀ।
ਹੁਣ ਦੀ ਗੱਲ ਕਰੀਏ, ਜਮਾਂ ਨੇੜੇ ਆ ਕੇ ਪੀਕ ਟਾਈਮ ਆ ਜਾਂਦਾ ਜੀ।
ਠੀਕ ਹੈ।
ਪੀਕ ਟਾਈਮ 'ਤੇ ਆ ਕੇ ਸਾਨੂੰ ਦਿਹਾੜੀ ਦੇ ਵਿੱਚ ਟੀਮਾਂ ਅਸੀਂ ਵੰਡ ਕੇ ਕੰਮ ਕਰਨ ਲੱਗ ਜਾਂਦੇ ਹਾਂ ਜੀ।
ਅੱਛਾ।
ਤਾਂ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਮਸ਼ੀਨਾਂ ਅਸੀਂ ਰਿਪੇਅਰ ਕਰੀ ਜਾਂਦੇ ਹਾਂ।
ਜਿਹੜੇ ਮੰਨ ਲਾ ਦੂਰ ਵਾਲਾ ਬੰਦਾ, ਫਿਰ ਉਹਨੂੰ ਸ਼ਾਮ ਨੂੰ ਮੋੜ ਦਿੰਦੇ ਹੋ?
ਦੂਰ ਜਿਹੜਾ ਵੀ ਦੂਰੋਂ ਬੰਦਾ ਆਉਂਦਾ ਜੀ, ਉਹਦੇ ਨਾਲ ਪਹਿਲਾਂ ਕਾਲ 'ਤੇ ਗੱਲ ਹੋ ਜਾਂਦੀ ਹੈ ਵੀ ਵੀ ਭਾਅ ਜੀ ਆਹ ਦਿਨ ਤੁਸੀਂ ਆ ਜਾਓ, ਅਤੇ ਆ ਕੇ ਆਪਾਂ ਉਹਨਾਂ ਨੂੰ ਸਵੇਰ ਨੂੰ ਆ ਜਾਂਦੇ ਆ ਅਤੇ ਆਪਾਂ ਦੁਪਹਿਰ ਨੂੰ ਸ਼ਾਮ ਤੱਕ ਆਪਾਂ ਉਹਨਾਂ ਨੂੰ ਵਾਪਸ ਕਰ ਦਈਦਾ, ਔਰ ਸਾਰਿਆਂ ਨੂੰ ਰੋਟੀ ਪਾਣੀ ਦੀ ਵੀ ਸਹੂਲਤ ਪੂਰੀ ਦਈਦੀ ਹੈ ਜੀ।
ਹਾਂ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਤੇ ਆਪਣਾ ਫੋਨ ਨੰਬਰ ਬੋਲ ਦੇ ਵੀਰੇ ਇੱਕ ਵਾਰ।
ਅਗਰ ਤੁਸੀਂ ਕੋਈ ਵੀ ਬੰਦਾ ਰਿਪੇਅਰ ਕਰਾਉਣੀ ਚਾਹੁੰਦਾ ਗਾ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਇਕੱਲੀ ਰਿਪੇਅਰ ਨਹੀਂ, ਕਿਸੇ ਨੂੰ ਕੋਈ ਸਪੇਅਰ ਪਾਰਟ ਵੀ ਚਾਹੀਦਾ ਹੋਵੇ, ਕਬੋਟਾ, ਕੈਰਾ, ਯਾਨਮਾਰ, ਕੋਈ ਵੀ ਸਪੇਅਰ ਪਾਰਟ ਚਾਹੀਦਾ ਹੋਵੇ, ਆਪਣੇ ਕੋਲ ਸਪੇਅਰ ਪਾਰਟ ਵੀ ਟੋਟਲ ਸਾਰਾ ਅਵੇਲੇਬਲ ਹੈ ਜੀ।
ਠੀਕ ਹੈ ਵੀਰੇ।
ਅਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ 88472 55045, 8847255045, ਇਹ ਮੇਰਾ ਪਰਸਨਲ ਮੋਬਾਈਲ ਨੰਬਰ ਹੈ ਜੀ।
ਕੋਈ ਨਾ, ਆਪਾਂ ਸਕਰੀਨ ਤੇ ਵੀ ਮੈਂਸ਼ਨ ਕਰ ਦਾਂਗੇ ਨੰਬਰ ਤੁਹਾਡਾ ਇਹ ਨਾਮ ਨਾਲ ਲੈ ਕੇ।
ਜੀ ਜੀ ਸਰ।
ਹਾਂ ਹਾਂ। ਤੇ ਦਰਸ਼ਕੋ, ਇਹ ਤਾਂ ਹੋ ਗਈਆਂ ਆਪਣੇ ਵੀਰ ਨਾਲ ਗੱਲਾਂ ਬਾਤਾਂ। ਹੁਣ ਇਹ ਵੀਰ ਨੇ ਉਸਤਾਦ ਨੂੰ ਰੂਬਰੂ ਕਰਾਉਂਦੇ ਆ ਤੁਹਾਡੇ ਨਾਲ, ਇਹਨਾਂ ਤੋਂ ਵੀਰ ਕੰਮ ਸਿੱਖਿਆ ਤੇ ਮਨਪ੍ਰੀਤ ਵੀਰ ਕੰਮ ਸਿੱਖਿਆ। ਆਜੋ ਜੀ ਉਸਤਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਦਰਸ਼ਕ, ਉਸਤਾਦ ਜੀ, ਦਰਸ਼ਕਾਂ ਨੂੰ ਪਹਿਲਾਂ ਆਪਣਾ ਨਾਂ ਤੇ ਪਿੰਡ ਦਾ ਨਾਮ ਦੱਸ ਦਿਓ।
ਮੇਰਾ ਨਾਂ ਹੈਗਾ ਜੀ ਜੱਗਾ, ਪਿੰਡ ਦਾਖਾ ਤੇ
ਠੀਕ ਹੈ ਜੀ। ਤੇ ਤੁਸੀਂ ਇੱਥੇ ਮੰਨ ਲਓ ਕੰਮ ਮਨਪ੍ਰੀਤ ਦੇ ਨਾਲ ਹੀ ਕਰਦੇ ਹੋ?
ਮਨਪ੍ਰੀਤ ਦੇ ਨਾਲ ਕੰਮ ਕਰਦਾ ਜੀ।
ਠੀਕ ਹੈ ਜੀ, ਠੀਕ ਆ।
ਇਹ ਮੁੰਡਾ ਮੇਰੇ ਤੋਂ ਹੀ ਕੰਮ ਸਿੱਖਿਆ, ਇਕੱਠੇ ਕੰਮ ਕਰਦੇ ਅਸੀਂ।
ਠੀਕ ਹੈ ਜੀ। ਚਲੋ ਵਧੀਆ ਜੀ, ਤੁਸੀਂ ਚੇਲਾ ਉਸਤਾਦ ਇਕੱਠੇ ਕੰਮ ਕਰਦੇ ਹੋ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਹੁਣ ਤੱਕ ਤੁਸੀਂ ਆਪਣੇ ਕੈਰੀਅਰ ਵਿੱਚ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ ਜੀ ਫੀਲਡ ਦੇ ਵਿੱਚ?
2011 ਤੋਂ ਕਰ ਰਿਹਾ ਜੀ ਮੈਂ ਇਹੀ ਕੰਮ।
ਅੱਛਾ, ਤੇ ਉਸ ਤੋਂ ਪਹਿਲਾਂ ਕਿਹੜਾ ਕਰਦੇ ਸੀ? ਮੰਨ ਲਓ ਮੈਕੈਨੀਕਲ ਦਾ ਹੀ ਕਰਦੇ ਸੀ?
ਨਹੀਂ, ਉਸ ਤੋਂ ਪਹਿਲਾਂ ਤਾਂ ਮੈਂ ਹੋਰ ਲਾਈਨ 'ਚ ਸੀਗਾ ਜੀ।
ਅੱਛਾ ਜੀ।
ਹਾਂਜੀ।
ਨਹੀਂ, 2011 ਤੋਂ ਇਸ ਲਾਈਨ ਦੇ ਵਿੱਚ ਪਏ।
ਇਸੇ ਲਾਈਨ 'ਚ, ਹਾਂਜੀ।
ਤੇ ਤੁਸੀਂ 2011 ਤੋਂ ਬਾਅਦ ਮੰਨ ਲਓ ਕਿੰਨੇ ਕੁ ਬੱਚਿਆਂ ਨੂੰ ਕੰਮ ਸਿਖਾ ਚੁੱਕੇ ਹੋ?
ਬੱਚਿਆਂ ਨੂੰ 4-5 ਮੁੰਡਿਆਂ ਨੂੰ ਕੰਮ ਸਿਖਾ ਚੁੱਕਿਆ ਜੀ, ਬਾਕੀ ਹੋਰ ਨਵੀਂ ਟੀਮ ਹੈਗੀ ਹੈ ਨਾਲ ਇਸ ਸੀਜ਼ਨ 'ਚ ਵੀ, ਤੇ ਇਹਨੂੰ ਵੀ ਕੋਸ਼ਿਸ਼ ਕਰਾਂਗੇ ਸਿਖਾਉਣ ਦੀ ਆਪਾਂ।
ਠੀਕ ਹੈ। ਠੀਕ ਆ। ਠੀਕ ਹੈ। ਹਾਂਜੀ ਹਾਂਜੀ, ਤੁਹਾਡੇ ਸਿੱਖੇ ਹੋਏ ਬੱਚੇ ਦੇਖ ਲਓ ਵਧੀਆ ਕੰਮ ਕਰ ਰਹੇ ਨੇ ਕਿ ਨਹੀਂ?
ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ ਜੀ।
ਮਨਪ੍ਰੀਤ ਦਾ ਕਿੰਨਾ ਵਧੀਆ ਕੰਮ ਕਰ ਰਿਹਾ।
ਹਾਂਜੀ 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 ਹਾਂਜੀ।
ਤੇ ਆਪਾਂ ਕਹਿੰਦਾ ਸਾਰੇ ਇਦਾਂ ਤਰੱਕੀ ਕਰਨ ਵੀਰ।
ਸਾਰੇ ਤਰੱਕੀ ਕਰਨ ਵੀਰ।
ਹਾਂਜੀ ਹਾਂਜੀ।
ਠੀਕ ਹੈ,
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਹਿਬ ਜੀ।
ਧੰਨਵਾਦ ਜੀ।
ਠੀਕ ਹੈ ਜੀ, ਸਾਡੇ ਨਾਲ ਗੱਲਬਾਤ ਕਰਨ ਲਈ।
ਠੀਕ ਹੈ ਜੀ।
ਤੇ ਹਾਂਜੀ ਮਨਪ੍ਰੀਤ ਵੀਰੇ, ਤੇਰਾ ਵੀ ਬਹੁਤ ਬਹੁਤ ਧੰਨਵਾਦ ਜੋ ਕਿਸਾਨਾਂ ਨੂੰ ਜਾਣਕਾਰੀ ਦਿੱਤੀ।
ਠੀਕ ਹੈ ਜੀ, ਧੰਨਵਾਦ ਜੀ।
ਤੇ ਲਾਸਟ ਦੇ ਵਿੱਚ ਫਿਰ ਵੀ ਕੋਈ ਕਿਸਾਨ ਵੀਰਾਂ ਨੂੰ ਮੈਸੇਜ ਦੇਣਾ ਚਾਹੁੰਦਾ ਮੈਂ ਆਪਣੇ ਕੰਨੀਓ?
ਬਸ ਮੈਸੇਜ ਇਹੀ ਹੈ ਜੀ ਵੀ ਝੋਨਾ ਮਸ਼ੀਨਾਂ ਨਾਲ ਲਾਓ, ਮਸ਼ੀਨਾਂ ਨਾਲ ਝੋਨੇ ਦਾ ਝਾੜ ਵੀ ਵੱਧਦਾ, ਠੀਕ ਹੈ ਜੀ, ਲੇਬਰ ਕੋਸਟ ਸਸਤੀ ਪੈਂਦੀ ਆ, ਠੀਕ ਹੈ ਜੀ।
ਹਾਂਜੀ, ਠੀਕ ਹੈ। ਠੀਕ ਹੈ ਜੀ। ਹਾਂਜੀ, ਬਸ ਜਲਦਾ ਭਾਈ ਇਹ ਨਹੀਂ ਮਿਲਦੇ।
ਅਤੇ
ਮੈਂ ਇੱਕ ਮਿੰਟ ਗੱਲ ਕਰਨੀ ਚਾਹੁੰਦਾ ਦਰਸ਼ਕੋ, ਪਹਿਲਾਂ ਆਪਾਂ ਤੂੜੀ ਦੀਆਂ ਮਸ਼ੀਨਾਂ ਦੀ ਵੀਡੀਓ ਬਣਾਈ ਸੀ ਤੇ ਉੱਥੇ 3 ਬੰਦਿਆਂ ਦੀ ਲੇਬਰ ਨਹੀਂ ਆਈ ਹੈਗੀ ਪਈਆਂ ਦੀ, ਯਾਨੀ ਉਹਨੇ ਵਿਚਾਰੇ ਉੱਪਰ ਟਰਾਲੀਆਂ ਵੀ ਫਿਰੇ ਜਾਣ ਜਾਂ ਲੇਬਰ ਨਹੀਂ ਹੈਗੀ ਕਿ ਨਹੀਂ?
ਜੀ ਅੱਜ ਦੇ ਟਾਈਮ 'ਚ ਲੇਬਰ ਦੀ ਸਭ ਤੋਂ ਵੱਡੀ ਦਿੱਕਤ ਆ ਜੀ।
ਹਾਂਜੀ ਹਾਂਜੀ।
ਤਾਂ ਲੇਬਰ ਦੀ ਦਿੱਕਤ ਹੋਣ ਕਰਕੇ ਹਰੇਕ ਬੰਦੇ ਨੂੰ ਮਸ਼ੀਨਾਂ ਲਾਉਣਾ ਚਾਹੀਦਾ ਜੀ, ਅਤੇ ਇਹਦੇ ਨਾਲ ਝਾੜ ਦਾ ਵੀ ਵਾਧਾ ਹੁੰਦਾ।
ਇੱਧਰ ਹਾਂ ਹਾਂ
ਬਾਕੀ ਰਿਪੇਅਰ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਜੀ ਜੀ,
ਕਿਸੇ ਵੀ ਕੰਪਨੀ ਦੀ ਮਸ਼ੀਨ ਹੋਵੇ, ਕਿਸੇ ਵੀ ਡੀਲਰ ਤੋਂ ਮਸ਼ੀਨ ਲਈ ਹੋਵੇ, ਆਪਾਂ ਨੂੰ ਕਿਸੇ ਨਾਲ ਕੋਈ ਇਸ਼ੂ ਨਹੀਂ ਹੈਗਾ ਜੀ, ਕਿਸੇ ਨਾਲ ਕੋਈ ਆਪਣੀ ਕੋਈ ਲਾਗ ਡਾਟ ਨਹੀਂ।
ਠੀਕ ਆ। ਠੀਕ ਹੈ ਜੀ।
ਕਿਸੇ ਵੀ ਡੀਲਰ ਤੋਂ ਮਸ਼ੀਨ ਲਈ ਹੋਵੇ, ਆਪਾਂ ਸਰਵਿਸ ਨੂੰ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਦੇਵਾਂਗੇ ਸਰਵਿਸ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮਨਪ੍ਰੀਤ ਜੀ, thank you very much.
ਠੀਕ ਹੈ ਜੀ, ਧੰਨਵਾਦ ਜੀ। Okay sir, thank you.
ਤੇ ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਇਹ ਜਾਣਕਾਰੀ ਵੀਰ ਦੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਤਾਂ ਬਿੱਟੂ ਨੇ ਆਪਣੇ ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।